ਫਰੀਦਕੋਟ ਦੇ ਵਿੱਚ ਇੱਕ ਦਿਹਾੜੀਦਾਰ ਮਜ਼ਦੂਰ ਦੇ ਪੁੱਤ ਨੇ ਫੌਜ 'ਚ ਆਪਣੀ ਥਾਂ ਬਣਾ ਕੇ ਸਾਬਤ ਕਰ ਦਿੱਤਾ ਹੈ ਕਿ ਸਖਤ ਮਿਹਨਤ ਅਤੇ ਪੱਕੇ ਇਰਾਦਿਆਂ ਨਾਲ ਕੋਈ ਵੀ ਮੁਕਾਮ ਹਾਸਲ ਕੀਤਾ ਜਾ ਸਕਦਾ ਹੈ। ਮਜ਼ਦੂਰ ਪਰਿਵਾਰ ਦਾ ਪੁੱਤ ਜਦੋਂ ਫੌਜੀ ਬਣ ਕੇ ਪਹਿਲੀ ਵਾਰ ਘਰ ਆਇਆ ਤਾਂ ਆਉਂਦੇ ਹੀ ਉਸਨੇ ਆਪਣੀ ਮਾਂ ਨੂੰ ਸਲੂਟ ਮਾਰਿਆ, ਜਿਵੇਂ ਆਪਣੇ ਵੱਡੇ ਅਫਸਰ ਨੂੰ ਮਾਰਿਆ ਹੋਵੇ। ਅਜਿਹਾ ਦੇਖ ਕੇ ਪਰਿਵਾਰ ਦਾ ਜਜ਼ਬਾਤੀ ਹੋਣਾ ਤਾਂ ਬਣਦਾ ਸੀ। ਜੀ ਹਾਂ, ਉਹ ਜਜ਼ਬਾਤੀ ਹੋ ਗਿਆ। ਫਰੀਦਕੋਟ ਦੇ ਪਿੰਡ ਕਿਲਾ ਨੌ ਦਾ ਇਹ ਗਰੀਬ ਦਿਹਾੜੀਦਾਰ ਜਗਸੀਰ ਸਿੰਘ, ਜਿਸ ਨੇ ਮਜ਼ਦੂਰੀ ਕਰਕੇ ਆਪਣੇ ਪੁੱਤ ਨੂੰ ਪਹਿਲਾਂ ਪੜ੍ਹਾਇਆ ਅਤੇ ਫਿਰ ਫੌਜ ਦੀ ਭਰਤੀ ਲਈ ਟ੍ਰੇਨਿੰਗ ਦਵਾਈ। ਜਿਸ ਦਾ ਸੁਪਨਾ ਸੀ ਕਿ ਉਸ ਦਾ ਪੁੱਤ ਫੌਜੀ ਬਣ ਕੇ ਦੇਸ਼ ਦੀ ਸੇਵਾ ਕਰੇ, ਉਸ ਦੇ ਪੁੱਤ ਨੇ ਵੀ ਆਪਣੇ ਮਾਪਿਆਂ ਦੀ ਮਿਹਨਤ ਦਾ ਮੁੱਲ ਮੋੜਿਆ ਤੇ ਹੁਣ ਉਹ ਫੌਜੀ ਬਣ ਪਹਿਲੀ ਵਾਰ ਘਰ ਪਰਤਿਆ ਤਾਂ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ। ਇਸ ਮੌਕੇ ਫੌਜੀ ਗੁਰਪ੍ਰੀਤ ਦੇ ਪਿਤਾ ਜਗਸੀਰ ਸਿੰਘ ਨੇ ਦੱਸਿਆ ਕਿ ਉਸਨੇ ਆਪਣੇ ਬੱਚਿਆਂ ਦੇ ਸੁਨਹਿਰੇ ਭਵਿੱਖ ਦੇ ਲਈ ਦਿਹਾੜੀਆਂ ਕੀਤੀਆਂ, ਖੇਤਾਂ 'ਚ ਝੋਨਾ ਵੀ ਲਾਇਆ, ਫਸਲਾਂ ਦੀ ਵਾਢੀ ਵੀ ਕਰਦੇ ਰਹੇ, ਜਿਸ 'ਚ ਉਹਨਾਂ ਦਾ ਪੁੱਤ ਗੁਰਪ੍ਰੀਤ ਵੀ ਉਹਨਾਂ ਦੇ ਨਾਲ ਦਿਹਾੜੀਆਂ ਕਰਦਾ ਰਿਹਾ। ਉਸਨੇ ਝੋਨੇ ਦੀ ਬਿਜਾਈ ਵੀ ਕੀਤੀ, ਨਾਲ ਨਾਲ ਫੌਜ 'ਚ ਭਰਤੀ ਹੋਣ ਦੇ ਲਈ ਟ੍ਰੇਨਿੰਗ ਵੀ ਲੈਂਦਾ ਰਿਹਾ। ਅੱਜ ਉਸ ਦੀ ਮਿਹਨਤ ਰੰਗ ਲਿਆਈ। ਜਦੋਂ ਉਸ ਦਾ ਤੇ ਸਾਡਾ ਸੁਪਨਾ ਪੂਰਾ ਹੋਇਆ ਤਾਂ ਅੱਜ ਉਹ ਫੌਜੀ ਬਣ ਕੇ ਘਰ ਪਰਤਿਆ। ਇਸ ਮੌਕੇ ਉਹਨਾਂ ਦੱਸਿਆ ਕਿ ਫੌਜ ਦੀ ਭਰਤੀ ਲਈ ਬਹੁਤ ਮਿਹਨਤ ਕੀਤੀ ਤੇ ਤੀਜੀ ਕੋਸ਼ਿਸ਼ ਵਿੱਚ ਉਹ ਫੌਜ ਵਿੱਚ ਭਰਤੀ ਹੋਇਆ ਤੇ ਅੱਜ ਉਹ ਭਾਰਤੀ ਫੌਜ ਦੀ ਸਿੱਖ ਬਟਾਲੀਅਨ ਦਾ ਹਿੱਸਾ ਹੈ ਤੇ ਸ਼੍ਰੀਨਗਰ ਦੇ ਵਿੱਚ ਤਾਇਨਾਤ ਹੈ। ਉਧਰ ਹੀ ਉਹਨਾਂ ਨੇ ਕਿਹਾ ਕਿ ਉਹ ਪਹਿਲੀ ਵਾਰ ਛੁੱਟੀ ਹੈ। ਉਸ ਦੀ ਮਾਂ ਦਾ ਸੁਪਨਾ ਸੀ ਕਿ ਉਹ ਵਰਦੀ 'ਚ ਘਰ ਆਏ, ਇਸ ਲਈ ਵਰਦੀ ਪਾ ਕੇ ਘਰ ਆਇਆ।
ਤਾਂ ਜੀ ਮੰਨ ਕੇ ਚੱਲੋ ਜਦ ਅਸੀਂ ਗੱਡੀ 'ਤੇ ਲੈਣ ਗਏ ਸੀਗੇ, ਬਸ ਘਰੇ ਆਪ ਦਾ ਪਰਿਵਾਰ ਹੀ ਸੀਗਾ ਜੀ, ਅਤੇ ਮਨ ਦੀ ਇੱਛਾ ਸੀਗੀ ਵੀ ਆਪਾਂ ਸਵਾਗਤ ਫੁੱਲਾਂ ਨਾਲ ਕਰਨਾ ਜੀ।
ਪਹਿਲੀ ਵਾਰੀ ਆਇਆ ਸੀ?
ਹਾਂ, ਪਹਿਲੀ ਵਾਰੀ ਬੇਟਾ ਆਇਆ ਜੀ।
ਕਿੰਨੇ ਚਿਰ ਬਾਅਦ ਆਇਆ ਸੀ?
ਇਹ ਸੱਤਾਂ ਮਹੀਨਿਆਂ ਬਾਅਦ ਜੀ, ਪੰਦਰਾਂ ਦਿਨਾਂ ਦੀ ਛੁੱਟੀ ਆਈ। ਮਿਹਨਤ ਜੀ ਪੰਜ ਸਾਲ ਜੀ ਰੱਜ ਕੇ ਕੀਤੀ ਐਵੇਂ ਕਹੀਏ, ਕੁਛ ਨਹੀਂ ਕਰਾਇਆ ਆਪਾਂ ਤਾਂ ਇਹਨਾਂ ਤੋਂ। ਮੰਨ ਕੇ ਝੋਨਾ ਵੀ ਲਾਉਂਦਾ ਰਿਹਾ ਆਪਣੇ ਨਾਲ, ਉੱਥੋਂ ਆ ਕੇ ਪੱਠੇ ਦੱਥੇ ਦਾ, ਪਸ਼ੂਆਂ ਦਾ, ਦੋ ਪਸ਼ੂ ਹੈ, ਖਾਣ ਪੀਣ ਨੂੰ ਦੁੱਧ ਆਪਣੇ ਵਧੀਆ ਸੀਗਾ। ਹਾਈ ਪਰਮਾਤਮਾ ਨੇ ਕਿਰਪਾ ਕੀਤੀ ਹੈ, ਦੋ ਮੱਝਾਂ ਅਜੇ ਵੀ ਮਿਲੀ ਜਾਂਦੀਆਂ ਜੀ। ਦੋਨੇ ਬੇਟੇ ਆ, ਇੱਕ ਗੁੜੀਆ, ਗੁੜੀਆ ਚੰਡੀਗੜ੍ਹ ਆ ਜੀ। ਇਹ ਜੀ ਕੁਐਸਟ ਤਾਂ ਹੈਗੀ ਹੈ ਜੀ, ਕਹਿੰਦਾ ਵੀ ਮੈਂ ਪੁਲਿਸ ਦੇ ਭਰੇ ਵੀ ਹੈ ਅਤੇ ਕਹਿੰਦਾ ਜੀ ਮੈਂ ਪੁਲਿਸ 'ਚ ਜਾਊਂਗਾ ਜੀ। ਗਰੀਬੀ ਤਾਂ ਦੇਖ ਲਓ ਜੀ, ਬਚਪਨ ਤੋਂ ਲੈ ਕੇ ਤੁਸੀਂ ਜਾਣਦੇ ਸੀ ਬਾਪੂ ਨੂੰ ਵੀ, ਕਰਨੈਲ ਸਿੰਘ ਨੂੰ, ਬਥੇਰੀ ਮਿਹਨਤ ਕੀਤੀ ਹੈ ਜੀ। ਬਸ ਉਹ ਸਾਡੀ ਵੀ ਕੁਐਸ਼ ਰਹਿ ਗਈ। ਉਹ ਕਹਿੰਦਾ ਸੀ ਵੀ ਇਹ ਪੁੱਤਰ ਤਾਂ ਤੁਹਾਡਾ ਜਾਊਗਾ ਜਾਊਗਾ, ਤੇ ਉਹਨਾਂ ਨੂੰ ਧਰੰਗ ਦਾ ਦਵਾ ਦੌਰਾ ਪੈਣਾ ਕਰਕੇ ਉਹਨਾਂ ਦੀ ਡੈਥ ਹੋ ਗਈ ਸੀਗੀ, ਅਤੇ ਉਹਨਾਂ ਦੀ ਕੁਆਇਸ਼ ਸੀਗੀ ਵੀ ਬੇਟਾ ਤੁਹਾਡਾ ਹੋਊਗਾ ਪੱਕਾ ਹੀ, ਇਹਦੀ ਨਾ ਚਿੰਤਾ ਕਰੋ ਤੁਸੀਂ।
ਜਿਵੇਂ ਇਸ ਤਰ੍ਹਾਂ ਬੱਚੇ ਪੜ੍ਹਾਓ ਲਿਖਾਓ, ਸਾਰਿਆਂ ਨੂੰ ਤਰੱਕੀ 'ਤੇ ਕਰੋ। ਜਿਸ ਤਰ੍ਹਾਂ ਅਸੀਂ ਬੱਚੇ ਪਾਲੇ ਆ, ਉਸੇ ਤਰ੍ਹਾਂ ਸਾਰੇ ਪਾਲਣ ਬੱਚਿਆਂ ਨੂੰ। ਠੀਕ ਹੈ।
ਕਿਸ ਤਰ੍ਹਾਂ ਹਾਲਾਤਾਂ 'ਚ ਬੱਚੇ ਪਾਲੇ ਆ, ਗੱਲ ਕਰੀਏ ਗਰੀਬੀ।
ਝੋਨੇ ਵੀ ਲਾਏ ਆ, ਕਣਕਾਂ ਵੀ ਵੱਢੀਆਂ, ਸਾਰਾ ਕੁਝ ਕੀਤਾ, ਪਸ਼ੂ ਡੰਗਰ ਸੰਭਾਲੇ ਆ, ਖੋਰੀ ਖੋਤ ਕੇ ਸਾਰਾ ਕੁਝ ਬੱਚੇ ਇੱਥੋਂ ਤਾਈਂ ਪਹੁੰਚਾਏ।
ਜੀ ਸੱਤਾਂ ਮਹੀਨਿਆਂ ਦੀ ਟ੍ਰੇਨਿੰਗ ਕਰਕੇ ਜੀ ਫੇਰ ਆਇਆ ਘਰੇ। ਘਰਦਿਆਂ ਦੀ ਇੱਛਾ ਸੀਗੀ ਵੀ ਤੁਸੀਂ ਪੁੱਤ ਵਰਦੀ 'ਚ ਆਉਣਾ ਜੀ। ਮੈਂ ਤਾਂ ਕਿਹਾ ਸੀਗਾ ਵੀ ਮਾਤਾ ਵੀ ਇੰਨਾ ਕੁ ਕਰਨ ਦੀ ਲੋੜ ਨਹੀਂ, ਵੀ ਮੈਂ ਦੂਜੋਂ ਹੀ ਆਊਂਗਾ, ਵੀ ਐਵੇਂ ਕਾਹਦੇ ਪਿੱਛੇ ਇੰਨਾ ਕੁ ਕਰਨਾ। ਮਾਤਾ ਕਹਿੰਦੀ ਨਹੀਂ ਪੁੱਤ, ਵੀ ਪਹਿਲੀ ਪਰ ਪਹਿਲੀ ਵਾਰ ਹੋਇਆ ਤੂੰ ਹੈ ਨਾ, ਵੀ ਪਹਿਲੀ ਛੁੱਟੀ ਆਉਣੀ ਆ ਅਤੇ ਤੂੰ ਵਰਦੀ 'ਚ ਹੀ ਆਈ। ਮੈਂ ਕਿਹਾ ਚੱਲ ਠੀਕ ਆ ਮਾਤਾ, ਮੈਂ ਵਰਦੀ 'ਚ ਆਊਂਗਾ। ਜਦ ਵਰਦੀ 'ਚ ਆਏ, ਫਿਰ ਘਰਦਿਆਂ ਨੇ ਬਹੁਤ ਸਵਾਗਤ ਕੀਤਾ ਜੀ।
ਫਿਰ ਨਾਲ ਆਂਢੀ ਗੁਆਂਢੀ ਵੀ ਸੀਗੇ, ਚਾਚੇ ਤਾਏ ਸਾਰੇ ਆਏ ਸੀ ਘਰੇ ਜੀ। ਉਹਨਾਂ ਨੇ ਬਹੁਤ ਖੁਸ਼ੀ ਮਨਾਈ ਜੀ। ਅਸੀਂ ਬਹੁਤ ਗਰੀਬ ਹਾਲਾਤ ਵੇਖੇ ਆ ਜੀ। ਅਸੀਂ ਦਿਹਾੜੀਆਂ ਕਰ ਕਰ ਭਰਤੀਆਂ ਵੇਂਹਦੇ ਰਹੇ ਹਾਂ ਜੀ। ਦੋ ਵਾਰ ਮੈਂ ਰਹਿ ਗਿਆ ਸੀਗਾ ਜੀ, ਫਿਰ ਲਾਸਟ ਭਰਤੀ ਹੋਇਆ ਸੀਗਾ ਜੀ। ਅਤੇ ਘਰਦਿਆਂ ਨੇ ਬਹੁਤ ਖੁਸ਼ੀ ਮਨਾਈ, ਆਂਢ ਗੁਆਂਢ ਬਹੁਤ ਜ਼ਿਆਦਾ ਖੁਸ਼ੀ ਮਨਾਈ ਉਹਨਾਂ ਨੇ ਜੀ, ਵੀ ਚੱਲ ਵਧੀਆ ਸਾਡੇ 'ਚੋਂ ਕੋਈ ਹੋਇਆ ਜੀ।
ਅਹ ਕਿਹੜੀ ਰੈਜੀਮੈਂਟ ਚੋਂ ਹੁਣ ਤੇ ਕਿੱਥੇ ਟ੍ਰੇਨਿੰਗ ਲੈ ਕੇ?
ਮੈਂ ਜੀ ਸਿੱਖ ਲਈ ਰੈਜੀਮੈਂਟ ਜੀ, ਫਤਿਹਗੜ੍ਹ ਸੈਂਟਰ ਆ ਜੀ, ਯੂਪੀ 'ਚ ਜੀ। ਉੱਥੋਂ ਆਇਆ ਜੀ ਸੱਤ ਮਹੀਨਿਆਂ ਦੀ ਟ੍ਰੇਨਿੰਗ ਕਰਕੇ ਜੀ। ਹੁਣ ਮੇਰੀ ਸ਼੍ਰੀਨਗਰ ਆ ਜੀ।
Subscribe to One India channel and never miss an update.